ਆਰਾਮ ਨਾਲ ਰਹੀਦਾ ਹੁੰਦਾ ਵਾ। ਆ ਕੋਈ ਕੰਮ ਹੋਇਆ ਭਲਾ, ਕਿਸੇ ਦੇ ਘਰ ਗਾੜੀ ਜਾ ਕੇ ਨੁਕਸਾਨ ਕਰ ਦੋ।
ਕੀ ਕਰਕੇ ਆਈ ਆ?
ਮੇਰੇ ਸਾਰੇ ਬੂਟੇ ਪੁੱਟ ਆਈ ਆ, ਹੱਦ ਹੋ ਗਈ ਆ।
ਹਾਏ ਹਾਏ ਲੱਲਾ, ਇਹਦਾ ਤੇ ਪਤਾ ਨਹੀਂ ਲੱਗਦਾ ਸਾਨੂੰ ਕਿਹੜੇ ਵੇਲੇ ਨਿਕਲ ਜਾਂਦੀ ਹੈ ਘਰੋਂ ਇੱਥੋਂ ਬਾਹਰ।
ਪਤਾ ਕੀ ਗੱਲ ਆ, ਮੈਨੂੰ ਰੀਝ ਵਾ ਬੂਟੇ ਬਾਟੇ ਲਾਉਣ ਦੀ, ਤੁਹਾਡੀਆਂ ਨੌਵਾਂ ਨੂੰ ਨਾ ਹੋਊਗੀ। ਮੈਨੂੰ ਨੀ ਇਹ ਕੰਮ ਪਸੰਦ। ਇਹਦੀ ਮਾਂ ਕਿੱਥੇ ਆ?
ਮਾਂ ਵੀ ਇੱਥੇ ਕਿਤੇ ਅੰਦਰ ਹੋਣੀ ਆ ਤੇ।
ਆ ਜਿਹੜੀ ਤੇਰੀ ਦਰਾਣੀ ਆ, ਹੈ ਇਹਨੇ ਉਹਦੀ ਲਿਆਂਦੀ ਚੱਪਾ ਕਿ ਜਿੰਨੀ, ਉਹਨੂੰ ਅਕਲ ਮੱਤ ਕੋਈ ਨੀ ਦਿੱਤੀ।
ਅਕਲ ਉਹਨੂੰ ਹੈ ਹੀ ਨਹੀਂਗੀ। ਮੈਂ ਤੁਹਾਨੂੰ ਕੀ ਦੱਸਾਂ, ਘਰ ਵੀ ਨੁਕਸਾਨ ਤੇ ਨੁਕਸਾਨ, ਤੇ ਹੁਣ ਤੁਹਾਡੇ ਘਰ ਕੀ ਕਰ ਆਈ ਆ?
ਕਰਨਾ ਕੀ ਆ, ਐਡੇ ਐਡੇ ਸੋਹਣੇ ਮੈਂ ਫੁੱਲ ਲਿਆ ਕੇ ਲਾਏ ਬਾਹਰ, ਬੂਟੇ ਲਾਏ ਬੰਬਾਂ ਦੇ, ਹੈ ਤੈਨੂੰ ਪਤਾ ਨਰਸਰੀ ਚ ਕਿੰਨੇ ਮਹਿੰਗੇ ਬੂਟੇ ਮਿਲਦੇ ਆ।
ਅੱਛਾ, ਜੇ ਮੁੜ ਕੇ ਉਹਨਾਂ ਦੇ ਗੇਟ ਗਾੜੀ ਤੂੰ ਗਈ ਨਾ ਤੇ ਵੇਖ ਲੈ ਤੇਰਾ ਮੈਂ ਚਪੇੜਾਂ ਮਾਰਨੀਆਂ ਈ। ਤੇਰੀ ਮਾਂ ਨੇ ਤਾਂ ਤੈਨੂੰ ਕੁਝ ਕਹਿਣਾ ਨਹੀਂਗਾ। ਸੁਣੀ ਨਾ ਮੇਰੀ ਗੱਲ।
ਦੀਦੀ ਏਦਾਂ ਨਾ ਕਰੋ ਤੁਸੀਂ, ਐਵੇਂ ਤੁਸੀਂ।
ਇੰਨਾ ਦਾ ਬੂਟਾ ਤੋੜ ਕੇ ਜਿੰਦੇ ਘਰ ਚਲ ਜਾਂਦੀ ਆ।
ਹਲੀਨ, ਇੱਥੋਂ ਕਿੱਥੋਂ ਆਈ ਆ?
ਮੈਂ ਜਿਹੜਾ ਆਂਟੀ ਦਾ ਗੇਟ ਆ, ਉੱਥੋਂ ਬੂਟਾ ਤੇ ਫੁੱਲ ਵਾਲਾ ਤੋੜ ਕੇ ਨਾ ਆਇਆ, ਅਸੀਂ ਦੋਵੇਂ ਖੇਲਦੇ ਆ ਬੂਟੇ ਨੂੰ।
ਆਂਟੀ ਨੇ ਵੇਖ ਲਿਆ ਤੇ ਤੈਨੂੰ ਗੁੱਸੇ ਵੀ ਬੜਾ ਹੋਣਾ ਈ ਓ। ਤੂੰ ਫੁੱਲ ਦਾ ਬੂਟਾ ਤੋੜ ਆਈ ਆ।
ਆਇਆ ਸਾਡੇ ਘਰ ਖੇਲਦੇ ਆ।
ਚੱਲ।
ਵੇਹਨੀ ਆ ਨਾ ਕਿੱਥੇ ਵੜੀਆਂ ਵਾ ਇਹ। ਪਹਿਲਾਂ ਤਾਂ ਦਿੰਨੀ ਆ ਦਾਦੀ ਨੂੰ ਲਾਮਾ। ਤਾਈ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ?
ਤਾਈ ਜੀ ਬਸ ਵਧੀਆ। ਤੇ ਮੈਨੂੰ ਇਹ ਦੱਸੋ, ਆ ਜਿਹੜੀ ਲਿਆਂਦੀ ਸਗਾਤ ਜੀ ਤੁਸੀਂ, ਨਾ ਇਹਨੂੰ ਦੱਸਿਆ ਨੀਗਾ ਕੁਛ ਵੀ ਵੀ ਆਰਾਮ ਨਾਲ ਰਹੀਦਾ ਹੁੰਦਾ ਵਾ।
ਹੂੰ ਹੂੰ
ਆ ਕੋਈ ਕੰਮ ਹੋਇਆ ਭਲਾ, ਕਿਸੇ ਦੇ ਘਰ ਗਾੜੀ ਜਾ ਕੇ ਨੁਕਸਾਨ ਕਰ ਦੋ।
ਕੀ ਕਰਕੇ ਆਈ ਆ?
ਮੇਰੇ ਸਾਰੇ ਬੂਟੇ ਪੁੱਟ ਆਈ ਆ, ਹੱਦ ਹੋ ਗਈ ਆ।
ਹਾਏ ਹਾਏ ਲੱਲਾ, ਇਹਦਾ ਤੇ ਪਤਾ ਨਹੀਂ ਲੱਗਦਾ ਸਾਨੂੰ ਕਿਹੜੇ ਵੇਲੇ ਨਿਕਲ ਜਾਂਦੀ ਹੈ ਘਰੋਂ ਇੱਥੋਂ ਬਾਹਰ।
ਪਤਾ ਕੀ ਗੱਲ ਆ, ਮੈਨੂੰ ਰੀਝ ਵਾ ਬੂਟੇ ਬਾਟੇ ਲਾਉਣ ਦੀ, ਤੁਹਾਡੀਆਂ ਨੌਵਾਂ ਨੂੰ ਨਾ ਹੋਊਗੀ। ਮੈਨੂੰ ਨੀ ਇਹ ਕੰਮ ਪਸੰਦ। ਇਹਦੀ ਮਾਂ ਕਿੱਥੇ ਆ?
ਮਾਂ ਵੀ ਇੱਥੇ ਕਿਤੇ ਅੰਦਰ ਹੋਣੀ ਆ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਚੱਲ ਗਈ। ਇੱਥੇ ਹੀ ਖੇਡਣ ਡਈ ਪਹਿਲਾਂ, ਹੁਣ ਵੀ ਹੈਨੀ ਘਰ, ਆਈ ਨਹੀਂ ਅਜੇ ਘਰ।
ਇਹਦੀ ਮਾਂ ਦਾ ਕਾਰਨਾਮਾ ਹੋਣਾ ਵਾ, ਉਹਨੂੰ ਦਿੰਨੀ ਆ ਮੱਤ ਜਰਾ ਕੁ ਮੈਂ।
ਆਹੋ, ਉਹਨੂੰ ਪਤਾ ਹੋਊਗਾ ਮੈਨੂੰ।
ਅੰਦਰ ਹੀ ਆ ਨਾ?
ਆਹੋ, ਅੰਦਰ ਹੀ ਆ, ਹੋਰ ਉਹਨੂੰ ਕਿੱਥੇ ਜਾਣਾ।
ਕੋਈ ਗੱਲ ਨੀ, ਇਹਨੂੰ ਤੇ ਮੈਂ ਦੱਸਣੀ ਮੱਤ ਜਰਾ ਕੁ।
ਤੇ ਕੁੜੀ ਆ ਤੇ ਉਹ ਕੁੜੀ ਅਜੇ ਘਰ ਨਹੀਂ ਵੜੀ।
ਕੋਈ ਗੱਲ ਨੀ, ਆਊਗੀ ਤੇ ਫਿਰ ਪੁੱਛਿਓ।
ਪੁੱਛ ਨਹੀਂ ਆਉਂਦੀ ਆ ਤੇ ਵੀ ਤੂੰ ਬੂਟੇ ਕਿਉਂ ਪੁੱਟਣੀ ਸ਼ਦੈਣੇ, ਬੂਟੇ ਤੇ ਲੋਕੀ ਲਾਉਂਦੇ ਨੇ, ਸੋਹਣੇ ਲੱਗਦੇ ਨੇ, ਇਹ ਪੁੱਟਣ ਤੇ ਬਹਿ ਜਾਂਦੀ। ਖਰੇ ਕਿੱਦਾਂ ਦੀ ਕੁੜੀ ਆ ਇਹ, ਮੈਨੂੰ ਤੇ ਆਪ ਨੀ ਇਹਦੀ ਸਮਝ ਆਉਂਦੀ ਵੀ ਕੀ ਕਰਦੀ ਫਿਰਦੀ ਆ ਇਹ, ਲੈ ਆਂਦੀ ਇਹਨੇ।
ਦਲਜਿੰਦਰ
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਤੇ ਠੀਕ ਵਾ, ਪਰ ਮੈਨੂੰ ਇੱਕ ਗੱਲ ਦੱਸ, ਉਹ ਜਿਹੜੀ ਚੱਪਾ ਕਿ ਜਿੰਨੀ ਆਂਦੀ ਆ, ਕੋਈ ਅਕਲ ਮੱਤ ਵੀ ਦੇ ਛੱਡ ਉਹਨੂੰ।
ਦੀਦੀ ਕੀ ਹੋ ਗਿਆ ਵਾ?
ਹੋਣਾ ਕੀ ਆ, ਤੈਨੂੰ ਪਤਾ ਨਾ ਮੈਨੂੰ ਕਿੰਨੀਆਂ ਰੀਝਾਂ ਵਾ ਬੂਟੇ ਬਾਟੇ ਲਾਉਣ ਦੀਆਂ।
ਹਾਂਜੀ।
ਮੈਂ ਘਰ ਆਪਣੇ ਵੀ ਲਾ ਕੇ ਰੱਖਣੀ ਆ ਤੇ ਗੇਟ ਗਾੜੀ ਵੀ।
ਹਾਂਜੀ।
ਉਹ ਅੱਜ ਗਈ, ਉਹ ਹੌਲੀ ਹੌਲੀ ਕਰਕੇ ਨਿੱਕੇ ਨਿੱਕੇ ਹੱਥਾਂ ਨਾਲ ਸਾਰੇ ਬੂਟੇ ਮੇਰੇ ਪੁੱਟ ਆਈ ਆ। ਆ ਕੋਈ ਕੰਮ ਹੋਇਆ ਭਲਾ?
ਦੀਦੀ ਮੈਨੂੰ ਤੇ ਪਤਾ ਹੀ ਨਹੀਂ ਲੱਗਾ ਉਹ ਕਿਹੜੇ ਵੇਲੇ ਬਾਹਰ ਚਲ ਗਈ ਆ, ਮੈਂ ਤੇ ਜਾਣ ਹੀ ਨਹੀਂ ਦਿੰਦੀ ਉਹਨੂੰ ਥੋੜੀ ਕੀਤਿਆਂ ਬਾਹਰ।
ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ, ਜੇ ਢਿੱਡੋਂ ਨੀ ਨਾ ਜੰਮੀ ਤੇਰੀ ਤੇ ਕਮ ਸੇ ਕਮ ਅਕਲ ਹੀ ਦੇ ਦੇ ਉਹਨੂੰ, ਠੀਕ ਆ ਨਾ?
ਦੀਦੀ ਤੁਸੀਂ ਏਦਾਂ ਕਾਹਤੋਂ ਕਹਿੰਦੇ ਹੀ ਹੋ? ਜੇ ਮੈਂ ਜੰਮੀ ਨਹੀਂ ਆ ਤੇ ਪਰ ਮੇਰੀ ਹੈ ਤੇ ਆਪਣੀ ਆ ਨਾ ਉਹ, ਤੇ ਅਕਲ ਤੇ ਮੈਂ ਉਹਨੂੰ ਦੇਣ ਡਈ ਆ, ਪਰ ਚਲੋ ਨਿਆਣਾ ਕਰ ਹੀ ਦਿੰਦਾ ਗਲਤੀ, ਫਿਰ ਕੀ ਆ।
ਤੇ ਕੀ ਕਵਾਂ? ਨਹੀਂ ਨਿੱਕੀ ਜੀ ਗਲਤੀ, ਐਡੀ ਵੱਡੀ ਗਲਤੀ ਕੀਤੀ ਆ। ਬੂਟੇ ਪਤਾ ਕਿੰਨੇ ਕਿੰਨੇ ਦੇ ਆਉਂਦੇ ਆ ਜਿਹੜੇ ਲਿਆ ਕੇ ਮੈਂ ਨਰਸਰੀ ਤੋਂ ਲਾਏ ਸੀਗੇ, ਮਿੰਟ 'ਚ ਪੁੱਟ ਕੇ ਤੇ ਗਾਂਹ ਆਈ ਆ। ਆ ਕਿੱਦਾਂ ਦਾ ਕੰਮ ਹੋਇਆ ਭਲਾ?
ਚੱਲ ਕੋਈ ਨਹੀਂ ਦੀਦੀ, ਉਹ ਤੇ ਮੈਨੂੰ ਪਤਾ ਵਾ ਵੀ ਚੱਲ ਬੂਟੇ ਮਹਿੰਗੇ ਹੀ ਆਉਂਦੇ ਆ, ਪਰ ਉਹ ਵੀ ਨਿਆਣੀ ਆ, ਉਹਨੂੰ ਸਮਝ ਨਹੀਂ ਨਾ ਹੈਗੀ ਅਜੇ ਇੰਨੀ।
ਆ ਮੈਨੂੰ ਨੀ ਉਹ ਕੰਮ ਚੰਗਾ ਲੱਗਾ। ਜੇ ਮੈਂ ਮੁੜ ਕੇ ਲਈ ਨਾ ਫੜ ਤੇ ਮੈਂ ਗੁੱਤਾਂ ਜਿਹੀਆਂ ਮਰੋੜ ਦੇਣੀਆਂ ਉਹਦੀਆਂ, ਫਿਰ ਨਾ ਕਵੀਂ ਮੈਨੂੰ ਮਾਰਿਆ ਵਾ।
ਨਹੀਂ ਦੀਦੀ, ਏਦਾਂ ਨਾ ਕਰਿਓ, ਨਿਆਣੀ ਆ ਉਹ। ਚਲੋ ਕੋਈ ਨਹੀਂ, ਆਉਂਦੀ ਆ ਨਾ, ਅਜੇ ਘਰ ਆਈ ਨਹੀਂ ਆ, ਤੇ ਮੈਂ ਉਹਨੂੰ ਸਮਝਾਉਣੀ ਆ ਵੀ ਪੁੱਤ ਏਦਾਂ ਨਾ ਕਰੀ ਮੁੜ ਕੇ।
ਤੇ ਜੇ ਕਿਤੇ ਮੁੜ ਕੇ ਉਧਰ ਚਲ ਗਈ ਨਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਆ ਪਹਿਲਾਂ ਮੈਂ ਆ ਗਈ ਤੈਨੂੰ ਦੱਸਣ, ਜੇ ਕਿਤੇ ਮੈਨੂੰ ਰਾਹ 'ਚ ਮਿਲ ਪੈਂਦੀ ਨਾ, ਉਹਦੇ ਮੈਂ ਰਾਹ 'ਚ ਦੋ ਮਾਰਨੀਆਂ ਸੀਗੀਆਂ।
ਨਹੀਂ ਦੀਦੀ, ਅੱਜ ਤੋਂ ਬਾਅਦ ਉਹ ਤੁਹਾਡਾ ਨੁਕਸਾਨ ਨਹੀਂ ਕਰਦੀ ਹੈਗੀ। ਕੋਈ ਨਹੀਂ, ਮੈਂ ਉਹਨੂੰ ਸਮਝਾ ਲੂੰਗੀ ਤੇ ਮੈਂ ਨਹੀਂ ਉਹਨੂੰ ਬਾਹਰ ਨਿਕਲਣ ਦਿੰਦੀ ਹੈਗੀ।
ਵੇਖ ਲਾ, ਫਿਰ ਨਾ ਕਹੀਂ ਮੇਰੀ ਕੁੜੀ ਨੂੰ ਮਾਰਿਆ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਸਮਝਾਉਣੀ ਆਉਂਦੀ ਹੈ ਤੇ।
ਆਹ ਸਮਝਾ ਕੇ ਰੱਖਿਆ ਕਰ।
ਬਹਿ ਜਾਓ, ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਮੈਂ ਨਹੀਂ ਪੀਣੀ ਚਾਹ।
ਵੇਖਾਂ ਕਿੱਦਾਂ ਆਈ ਉਹ ਤੇ ਆ ਕੇ ਬੋਲਣ ਡਈ। ਦੱਸ, ਉਹ ਤੇ ਵਿਚਾਰੀ ਨਿਆਣੀ ਆ ਭਲਾ, ਤੇ ਉਹਨੂੰ ਕੀ ਪਤਾ ਜੇ ਬੂਟਿਆਂ ਦਾ? ਤੇ ਜੇ ਉਹਨੇ ਦੋ ਬੂਟੇ ਪੁੱਟ ਹੀ ਦਿੱਤੇ ਆ ਤੇ ਆਖਰ ਕਾਹਦੀ ਆ ਗਈ ਆ ਭਲਾ? ਏਦਾਂ ਲੋਕੀ ਕਰਦੇ ਆ। ਮੈਂ ਇਹ ਤੇਰੀ ਕੁੜੀ ਦੇ ਮਾਰਨੀ ਆ ਉਹ ਵਜੇ। ਬਾਬਾ ਇਹਦੇ ਕੋਲ ਇਹ ਵੀ ਸੱਚ ਵਾ, ਜੇ ਕਿਤੇ ਉਹਦੇ ਸਾਹਮਣੇ ਪੁੱਟ ਦਿੰਦੀ ਨਾ ਤੇ ਇਹਨੇ ਉਹਦੇ ਮਾਰ ਵੀ ਦੇਣੀਆਂ ਸੀ। ਚੱਲ ਕੋਈ ਨਹੀਂ, ਆਉਂਦੀ ਆ ਨਾ ਤੇ ਮੈਂ ਉਹਨੂੰ ਸਮਝਾਉਣੀ ਆ ਵੀ ਪੁੱਤ ਤੂੰ ਘਰੋਂ ਬਾਹਰ ਜਾਇਆ ਹੀ ਨਾ ਕਰ, ਇਹਦਾ ਕੀ ਪਤਾ ਵਾ, ਐਵੇਂ ਇਹਦੇ ਵਰਗੀ ਮਾਰ ਹੀ ਦਵੇ। ਚੱਲ ਆਉਂਦੀ ਆ ਤੇ ਉਹਨੂੰ ਸਮਝਾਉਣੀ ਆ ਮੈਂ।
ਹਾਏ ਹਾਏ, ਬਾਹਰ ਬੜਾ ਰੌਲਾ ਪਾਉਣ ਡਏ ਆ, ਪਤਾ ਨਹੀਂ ਕੀ ਗੱਲ ਹੋਈ ਆ, ਵੇਖਾਂ ਜਾ ਕੇ। ਭੈਣ ਜੀ, ਗੱਲ ਸੁਣਿਓ ਮੇਰੀ।
ਗੱਲ ਕਾਹਦੀ ਸੁਣਨੀ ਆ ਮੈਂ?
ਕੀ ਗੱਲ ਹੋ ਗਈ, ਬੜੇ ਗਰਮ ਹੋਏ ਜੇ?
ਨਹੀਂ ਗਰਮ ਨਾ ਹੋਵਾਂ ਤੇ ਹੋਰ ਕੀ ਕਰਾਂ? ਨਹੀਂ ਆ ਜਿਹੜੀ ਤੇਰੀ ਦਰਾਣੀ ਆ, ਹੈ ਇਹਨੇ ਉਹਦੀ ਲਿਆਂਦੀ ਚੱਪਾ ਕਿ ਜਿੰਨੀ, ਉਹਨੂੰ ਅਕਲ ਮੱਤ ਕੋਈ ਨਹੀਂ ਦਿੱਤੀ।
ਅਕਲ ਉਹਨੂੰ ਹੈ ਹੀ ਨੀ ਗੀ। ਮੈਂ ਤੁਹਾਨੂੰ ਕੀ ਦੱਸਾਂ, ਘਰ ਵੀ ਨੁਕਸਾਨ ਤੇ ਨੁਕਸਾਨ, ਤੇ ਤੁਹਾਡੇ ਘਰ ਕੀ ਕਰ ਆਈ ਆ?
ਕਰਨਾ ਕੀ ਆ, ਐਡੇ ਐਡੇ ਸੋਹਣੇ ਮੈਂ ਫੁੱਲ ਲਿਆ ਕੇ ਲਾਏ ਬਾਹਰ, ਬੂਟੇ ਲਾਏ ਬੰਬਾਂ ਦੇ, ਹੈ ਤੈਨੂੰ ਪਤਾ ਨਰਸਰੀ ਚ ਕਿੰਨੇ ਮਹਿੰਗੇ ਬੂਟੇ ਮਿਲਦੇ ਆ?
ਅੱਛਾ, ਆਹੋ ਇਹ ਤਾਂ ਗੱਲ ਹੈ।
ਜਾ ਕੇ ਨਾ ਸਾਰੇ ਪੁੱਟ ਆਈ ਆ।
ਪੁੱਟ ਆਈ ਆ?
ਹੋਰ ਮੈਂ ਤੇ ਵੇਖੀ ਨੀ, ਜੇ ਮੈਂ ਵੇਖ ਲੈਂਦੀ ਨਾ ਗੁੱਤਾਂ ਬੰਨਣੀਆਂ ਸੀ ਨਾਲ ਹੀ ਮੈਂ ਉੱਥੇ।
ਨਹੀਂ, ਉੱਥੇ ਸੇਵਾ ਕਰਨੀ ਸੀ ਉਹਦੀ।
ਨਹੀਂ ਮੇਰੇ ਹੱਥ ਨਹੀਂ ਆਈ, ਇਸੇ ਕਰਕੇ ਤਪੀ ਖਪੀ ਮੰਦਰ ਆਈ ਆ। ਹੈ ਤੇ ਹੁਣ ਮਾਂ ਨੇ ਮੈਨੂੰ ਮੂੰਹ ਢਿੱਲਾ ਜਿਹਾ ਕਰਕੇ ਦੱਸਤਾ ਵਾ, ਇਹ ਨਹੀਂ ਉਹਨੂੰ ਕੁਛ ਨਾ ਕਿ ਉਹ ਨਿਆਣੀ ਆ। ਦੱਸ ਨਿਆਣੀ ਆ ਤਾਂ ਉਹਨੂੰ ਘਰ ਸਾਂਭ ਕੇ ਰੱਖ, ਮੈਂ ਕੀ ਕਰਾਂ?
ਨਹੀਂ, ਅਕਲ ਦਊਗੀ ਤਾਂ ਅਕਲ ਆਊਗੀ, ਉਹਨੂੰ ਤਾਂ ਅਕਲ ਕੋਈ ਦੇਣੀ ਨੀ ਗੀ। ਘਰ ਵੀ ਭੈਣ ਜੀ ਉਹਦਾ ਇਹੋ ਹੀ ਹਾਲ ਵਾ, ਕਰਨ ਦੀਆਂ ਚੀਜ਼ਾਂ ਵਾ, ਕਦੀ ਉੱਥੇ ਹੱਥ ਮਾਰ, ਕਦੀ ਉੱਥੇ ਹੱਥ ਮਾਰ। ਮੈਨੂੰ ਤਾਂ ਆਪ ਬੜਾ ਗੁੱਸਾ ਚੜਦਾ ਵਾ।
ਤੇ ਤੂੰ ਹੀ ਸਿੱਧੀ ਕਰ ਲਾ ਉਹਨੂੰ।
ਮੈਂ ਸਿੱਧੀ ਕਰਾਂ ਤੇ ਘਰ ਵਿੱਚ ਕਪੱਤ ਪੈਂਦਾ ਈ, ਕੀ ਕਰਾਂ?
ਹੂੰ ਕਪੱਤ ਕਾਹਦਾ ਵਾ, ਜੇ ਨਿਆਣੇ ਨੂੰ ਹੁਣ ਨਾ ਵਰਜਿਆ ਤੇ ਸਿਆਣੀ ਹੋ ਕੇ ਕਰੂ ਫਿਰ।
ਹੈ ਤੇ ਏਦਾਂ ਹੀ ਆ, ਪਰ ਹੁਣ ਕਰਨਾ ਹੀ ਪੈਣਾ ਵਾ। ਆਜੋ, ਮੈਂ ਚਾਹ ਦੇ ਕੱਪ ਬਣਾਵਾਂ, ਤੁਸੀਂ ਤੇ ਗਰਮ ਹੀ ਬੜੇ ਜੇ।
ਉਹ ਨਹੀਂ ਨਹੀਂ, ਮੇਰਾ ਤਾਂ ਨਾ ਵੇਖ ਕੇ ਮਨ ਹੀ ਸੜ ਗਿਆ। ਪਤਾ ਕਿੰਨੀ ਰੀਝ ਨਾਲ ਬੂਟੇ ਲਾਏ ਸੀ ਮੈਂ।
ਤੇ ਕੀ ਆਂਦੀ ਆ ਹੁਣ?
ਕੁਛ ਵੀ ਨਹੀਂ, ਨਹੀਂ ਉਹਨੂੰ ਪੁੱਛਣਾ ਕਿ ਉਹ ਤੇ ਨਿਆਣੀ ਆ, ਉਹ ਏਦਾਂ ਵਾ, ਹੁਣ ਕਹਿਣਾ ਕੀ ਆ?
ਹਾਂ,
ਕਹਿਣਾ ਤਾਂ ਪੈਂਦਾ ਹੀ ਆ ਫਿਰ ਨਿਆਣੇ ਨੂੰ ਗਲਤੀ ਤੋਂ। ਹੁਣ ਜਾਓ ਨਾ ਤੁਹਾਡੇ ਘਰ ਵੱਲ, ਚਪੇੜਾ ਮਾਰਿਓ ਵੱਟ ਵੱਟ ਕੇ ਮੂੰਹ ਤੇ, ਆਪੇ ਰੋ ਕੇ ਮਾਂ ਨੂੰ ਦੱਸੂਗੀ।
ਮੈਂ ਕਹਿਤਾ ਵਾ, ਨਹੀਂ ਮੈਂ ਦੱਸਤਾ ਵਾ, ਮੈਂ ਕਿਹਾ ਹੁਣ ਮੇਰੇ ਹੱਥ ਆ ਗਈ ਨਾ ਤੇ ਮੈਂ ਚੰਗੀ ਤਰ੍ਹਾਂ ਸਿੱਧੀ ਕਰਕੇ ਘੱਲੂਗੀ। ਤੇ ਫੇਰ ਆਂਦੀ ਢਿੱਲਾ ਜਿਹਾ ਮੂੰਹ ਕਰਕੇ ਨਾ ਉਹਨੂੰ ਕੁਛ ਨਾ ਕਿਹੋ ਤੇ ਨਿਆਣੀ ਆ, ਮੈਂ ਸਮਝਾਉਂਗੀ। ਜੇ ਤਾਂ ਮੈਂ ਸਮਝੀ ਰਹੂ ਤੇ ਠੀਕ ਆ, ਨਹੀਂ ਤੇ ਮੈਂ ਤਾਂ ਫਿਰ ਵੱਟ ਕੱਢੂ ਚੰਗੀ ਤਰ੍ਹਾਂ।
ਭੈਣ ਜੀ ਹੁਣ ਨੀ ਅਕਲ ਦਿੰਦੀ, ਕੱਲ ਨੂੰ ਵੱਡੀ ਵੀ ਹੋਣਾ ਵਾ, ਪਤਾ ਤੇ ਫੇਰ ਲੱਗਣਾ ਵਾ ਜਿੱਦਾਂ ਸਾਰਿਆਂ ਦੇ ਸਿਰ ਤੇ ਚੜ ਕੇ ਨੱਚੀ ਉਹ।
ਹਾਂ, ਆਪੇ ਭੁਗਤੂਗੀ ਕਿ।
ਇਹਨੇ ਕਿੱਥੇ ਭੁਗਤਣਾ ਵਾ, ਫੇਰ ਸਾਰਿਆਂ ਟੱਬਰ ਨੂੰ ਲੈਣੀਆਂ ਦੀਆਂ ਦੇਣੀਆਂ ਦੇਣੀਆਂ ਪੈਣੀਆਂ ਵਾ।
ਮੈਂ ਤੇ ਇਹ ਵੀ ਗੱਲ ਕਹਿਤੀ, ਮੈਂ ਕਿਹਾ ਜੇ ਢਿੱਡੋਂ ਨੀ ਗੀ ਜੰਮੀ ਤਾਂ ਅਕਲ ਮਾਤੀ ਦੇ ਛੱਡ ਉਹਨੂੰ ਕੋਈ।
ਹਾਂ ਵਧੀਆ ਕੀਤਾ ਜੀ, ਜਿਹੜੀ ਹਾਂ ਗੱਲ ਤੁਸੀਂ ਕਹਿਤੀ ਆ।
ਆਹੋ, ਨਹੀਂ ਕਹਿ ਤਾਂ ਫਿਰ ਮੈਨੂੰ ਧੱਪ ਚੜਿਆ ਸੀ ਕਿ ਮੈਂ ਕੀ ਕਰਾਂ।
ਨਹੀਂ ਨਹੀਂ ਹਾਂ ਗੱਲ ਵਧੀਆ ਕੀਤੀ ਤੁਸੀਂ।
ਆ ਦੂਜੇ ਘਰ ਜਾ ਕੇ ਨੁਕਸਾਨ ਕਰ ਰਹੀ ਹੈ, ਤੁਹਾਡੇ ਘਰ ਦਾ ਤਾਂ ਬਥੇਰਾ ਕਰਦੀ ਹੋਣੀ ਆ।
ਤੇ ਅਜੇ ਤੱਕ ਮੈਨੂੰ ਲੱਗਦਾ ਸਗਾਤ ਘਰ ਵੀ ਨਹੀਂ ਆਈ, ਕਿਤੇ ਨਿਆਣਿਆਂ ਨਾਲ ਖੇਡਦੀ ਹੋਣੀ ਆ, ਇਹ ਡੱਕਦੀ ਨਹੀਂ। ਭੈਣ ਜੀ ਕਿੱਦਾਂ ਦਾ ਸਮਾਂ ਚੱਲਣ ਡਿਆ ਵਾ, ਨਿਆਣੇ ਆਪਣੇ ਘਰ ਹੀ ਸਮਾਉਂਦੇ ਆ, ਅੱਧੀ ਰਾਤ ਤੱਕ ਬਾਹਰ ਤੁਰੀ ਫਿਰਦੀ ਆ, ਨਾ ਹੀ ਕੁਝ ਕਹਿਣ ਜੋਗੇ ਤੇ ਨਾ ਹੋਰ।
ਹੂੰ, ਇਹਦਾ ਮਤਲਬ ਇਹ ਥੋੜੀ ਆ ਵੀ ਨਿਆਣਾ ਵਾ ਤੈਨੂੰ ਯਾਦ ਕਰ ਛੱਡੋ। ਇਹ ਕਾਹਦਾ ਪਿਆਰ ਹੋਇਆ? ਪਿਆਰ ਹੁੰਦਾ ਖਾਣ ਦਾ ਹੁੰਦਾ, ਪਾਉਣ ਦਾ ਹੁੰਦਾ ਵਾ। ਆ ਫੇਰੇ ਤੋਰੇ ਦਾ ਕਾਹਦਾ ਪਿਆਰ ਵਾ?
ਕੀ ਪਤਾ ਇਹੋ ਹੀ ਜਾਣੇ ਕੀ ਕਰਦੀ ਫਿਰਦੀ ਆ।
ਨਹੀਂ ਮੈਂ ਤਾਂ ਪੰਜਾਬੀ ਵਿੱਚ ਦੱਸ ਆਈ ਆ, ਤੇ ਜੇ ਨਾ ਹਟੀ ਤੇ ਫੇਰ ਇਹਨੂੰ ਦੱਸੂ ਮਤ ਚੰਗੀ ਤਰ੍ਹਾਂ।
ਨਹੀਂ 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 ਫਿਰ ਉੱਥੇ ਖੜੇ ਹੋ ਇਹਨੂੰ ਵੀ ਪਿਆ ਵੇਖ ਲਾ ਨੁਕਸਾਨ ਕਿੰਨੇ ਭਰਨਾ ਮੇਰਾ।
ਆਹੋ, ਉਹ ਤੇ ਮੈਨੂੰ ਗੁੱਸਾ ਚੜ ਚੜ ਜਾਣ ਡਿਆ ਵੇਖ ਕੇ ਤੇ।
ਨਹੀਂ ਜਦੋਂ ਚੀਜ਼ ਲਾਈ ਹੋਵੇ ਫਿਰ ਦੁੱਖ ਤੇ ਹੁੰਦਾ ਹੀ ਆ।
ਸਹੀ ਗੱਲ ਵਾ, ਮਹਾਂ ਤੇ ਚੀਜ਼ਾਂ ਲੱਗਦੀਆਂ ਵਾ।
ਤੇ ਮੈਂ ਤਾਂ ਕਹਿੰਦੀ ਬਹਿ ਜਾਓ ਘੜੀ ਗਾਂ।
ਉਹ ਨਹੀਂ ਨਹੀਂ ਮੇਰਾ ਨਹੀਂ ਮਨ ਕਰਨ ਡਿਆ, ਫੇਰ ਆਉਂਗੀ ਕਿਤੇ।
ਹਾਏ ਹਾਏ ਫਿਰ ਕੀ ਹੋ ਗਿਆ ਵਾ, ਚੱਲ ਕੋਈ ਨੀ ਚਾਹ ਬਣਾਉਣੀ ਕੱਪ।
ਨਹੀਂ ਉਹ ਮੈਂ ਨਹੀਂ ਪੀਣੀ ਚਾਹ, ਇੱਥੇ ਵੇਖ ਕੇ ਤੇ ਮੈਨੂੰ ਗੁੱਸਾ ਚੜੀ ਜਾਣਾ ਫੇਰ। ਜੇ ਕਿਤੇ ਮੇਰੇ ਸਾਹਮਣੇ ਆ ਗਈ, ਇਹ ਨਾ ਹੋਵੇ ਮੇਰੇ ਸਾਹਮਣੇ ਕਿਤੇ ਤੇ ਵੱਜ ਹੀ ਜਾਣ ਦੋ ਚਾਰ ਫਿਰ। ਤੇ ਇਹਨਾਂ ਚੰਗਾ ਮੈਂ ਚਲੀ ਜਾਵਾਂ।
ਚੱਲ ਕੋਈ ਨੀ ਗੁੱਸਾ ਨਾ ਕਰੋ ਤੁਸੀਂ, ਹੋਇਆ ਤੇ ਨੁਕਸਾਨ ਹੀ ਆ।
ਹਾਂ ਚੱਲ ਮੈਨੂੰ ਜਾ ਲੈਣ ਦੇ ਹੁਣ, ਫੇਰ ਆਉਂਗੀ। ਚੰਗਾ ਚੰਗਾ।
ਚੱਲ ਫੇਰ ਆਇਓ ਚੰਗਾ। ਚੱਲ ਚੰਗਾ ਹੋਇਆ ਇਹਦੀ ਵੀ ਇੰਨੀ ਕੁ ਬੇਇੱਜ਼ਤੀ ਹੋ ਗਈ ਆ, ਨਹੀਂ ਤੇ ਇਹ ਵੀ ਭੂਵੇ ਚੜੀ ਸੀ, ਘਰ ਦੇ ਕਿਸੇ ਜੀ ਨੂੰ ਤਾਂ ਮੰਨਦੀ ਨਹੀਂ ਸੀ, ਜਿੱਥੇ ਹੱਥ ਮਾਰਦੀ ਨੁਕਸਾਨ ਕਰਦੇ, ਕਦੇ ਕੋਈ ਚੀਜ਼ ਤੋੜਦੇ। ਹੁਣ ਗਵਾਂਢਣ ਵੱਲ ਗਈ ਆ ਨਾ, ਹੁਣ ਲੱਗਾ ਨਾ ਪਤਾ, ਉਹ ਰੋਂਦੀ ਹੋਣੀ ਅੰਦਰ ਵੜ ਕੇ।
ਪਤਾ ਨੀ ਕੀ ਗੱਲ ਹੋਈ ਹੈ, ਬੜਾ ਬੋਲਦੀ ਜਾਣ ਡਈ ਹੈ ਤੇ ਏਦਾਂ ਕਦੇ ਬੋਲੀ ਨਹੀਂ, ਉੱਚੀ ਉੱਚੀ ਬੋਲਦੀ ਜਾਣ ਡਈ। ਗੱਲ ਕੀ ਹੋਈ ਹੋ ਗਈ? ਰਮਨ ਨੂੰ ਪੁੱਛਦਾ ਮੈਂ। ਰਮਨ, ਕੀ ਗੱਲ ਹੋਈ ਹੈ?
ਹਾਂਜੀ
ਜੀਵਨ ਬੜੀ ਉੱਚੀ ਉੱਚੀ ਬੋਲਦੀ ਜਾਣ ਡਈ ਹੈ, ਉਹ ਤਾਂ ਕਦੀ ਬੋਲੀ ਨਹੀਂ ਏਦਾਂ।
ਕੀ ਤੁਹਾਨੂੰ ਮੈਂ ਦੱਸਾਂ, ਜਦੋਂ ਘਰ ਵਿੱਚ ਇੱਕ ਜੀ ਏਦਾਂ ਦਾ ਆ ਜੇ ਨਾ ਤੇ ਸਾਰਿਆਂ ਦੀ ਬੇਇੱਜ਼ਤੀ ਕਰਵਾਉਂਦਾ ਵਾ। ਉਹ ਜਿਹੜੀ ਸਗਾਤ ਨਿੱਕੀ ਜਿਹੀ ਲਿਆਂਦੀ ਆ, ਉਹ ਜਾ ਕੇ ਤੇ ਉਹਨੇ ਕਿਤੇ ਫੁੱਲ ਬੂਟੇ ਲਾਏ ਸੀ, ਕਿਤੇ ਨਾਲ ਫਲਾਂ ਵਾਲੇ ਬੂਟੇ ਲਾਏ ਸੀ ਗੇਟ ਅੱਗੇ।
ਅੱਛਾ,
ਇਹ ਗਈ ਤੇ ਜਾ ਕੇ ਤੇ ਪੁੱਟ ਕੇ ਤੇ ਸੁੱਟ ਆਈ ਆ। ਉਹਨੇ ਵੇਖਿਆ ਤੇ ਉਹ ਹੁਣ ਆਈ ਆ, ਆਂਦੀ ਵੀ ਪੁੱਟ ਕੇ ਤੇ ਆਪ ਗੁਆਂਢੀਆਂ ਦੇ ਘਰ ਵੜ ਗਈ। ਉਹ ਹੁਣ ਚੰਗਾ ਬੋਲ ਕੇ ਗਈ, ਇਹਨੂੰ ਵੀ ਵੱਧ ਘੱਟ ਫਿਰ ਗੱਲਾਂ ਕਰਕੇ ਗਈ। ਆਂਦੀ ਜੇ ਢਿੱਡੋਂ ਨੀ ਜੰਮੀ, ਭਰਾ ਦੀ ਲਿਆਂਦੀ ਆ, ਤੈਨੂੰ ਅਕਲ ਤੇ ਦੇ ਛੱਡ, ਕਿ ਅਕਲ ਦੇਣੀ ਨੀ ਗੀ। ਤੇ ਬੜੀ ਗੁੱਸੇ 'ਚ ਹੀ ਮੈਂ ਵੀ ਅੰਦਰੋਂ ਨਿਕਲੀ, ਮੈਂ ਵੀ ਕਿਹਾ ਚੱਲ ਭੈਣ ਜੀ ਗੁੱਸਾ ਨਾ ਕਰੋ, ਕੋਈ ਗੱਲ ਨੀ, ਨਿਆਣੀ ਆ। ਉਹ ਅਜੇ ਤੱਕ ਸਗਾਤ ਬਾਹਰੋਂ ਖੇਡ ਕੇ ਨੀ ਗਈ ਆਈ।
ਨਹੀਂ ਤੇ ਇਹਨੂੰ ਪਤਾ ਹੀ ਨਹੀਂ ਵੀ ਖੇਡਣ ਗਈ ਹੈ, ਕਿੱਧਰ ਨੂੰ ਗਈ ਹੈ।
ਖੇਡਣ 'ਚ ਤੋਰ ਦਿੰਦੀ ਆ, ਸਮਾਂ ਕਿੱਦਾਂ ਦਾ ਚੱਲਣ ਡਿਆ, ਘਰ ਨੀ ਇਹਨੂੰ ਖੇਡਣ ਨੂੰ ਡਾਇਆ ਜਾਂਦਾ, ਪਿੱਛੇ ਖੇਡ।
ਉਹ ਚੱਲ ਨਿਆਣੇ ਖੇਡਦੇ ਹੀ ਆ ਤੇ ਉਹਦਾ ਨੁਕਸਾਨ ਕਰਤਾ, ਫਿਰ ਉਹਨੇ ਤੇ ਹੁਣ ਬੋਲਣਾ ਹੀ ਆ।
ਉਹ ਚੰਗੀ ਲਾਹ ਪਾ ਕਰਕੇ ਗਈ ਉਹ ਫਿਰ, ਪਹਿਲਾਂ ਮੰਮੀ ਨਾਲ ਤੇ ਫਿਰ ਇਹਦੇ ਨਾਲ, ਇਹ ਰਸੋਈ ਦੇ ਵਿੱਚ ਸੀਗੀ, ਵਾਹਵਾ ਗੱਲਾਂ ਕੀਤੀਆਂ।
ਚੱਲ ਯਾਰ ਕਾਹਨੂੰ ਕਿਸੇ ਦਾ ਨੁਕਸਾਨ ਕਰਨਾ ਸੀ।
ਪਹਿਲੀ ਗੱਲ ਤੇ ਇਹ ਆ ਵੀ ਉਹਨੂੰ ਤੋਰ ਦਿੰਦੀ ਆ ਰੋਜ਼ ਵੀ ਜਾ ਖੇਡ ਆ, ਚੱਲ ਘੜੀ ਪਲ ਹੋਇਆ ਨਿਆਣਾ ਕਿਤੇ ਖੇਡ ਲੈ, ਖੇਡ ਹੀ ਲਵੇ ਸਹੀ। ਇਹ ਥੋੜਾ ਇੱਕੋ ਗੱਲ ਲੈ ਕੇ ਬਹਿ ਰਹਿਣਾ ਵੀ ਜਾ ਘਰੋਂ ਹੀ ਕੱਢ ਛੱਡਣਾ ਉਹਨੂੰ।
ਤੇ ਫਿਰ ਇਹਨੂੰ ਜਦੋਂ ਲਾਮਾ ਦਿੱਤਾ ਇਹ ਨੀ ਬੋਲੀ ਗਾੜੀ?
ਮੈਂ ਤਾਂ ਅੰਦਰ ਹਾਂ, ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਤਾਂ ਜਦੋਂ ਉੱਚੀ ਉੱਚੀ ਬੋਲਦੀ ਬਾਹਰ ਨੂੰ ਆਈ ਨਾ ਰਸੋਈ ਦੇ ਵਿੱਚੋਂ ਤੇ ਫੇਰ ਮੈਂ ਸੁਣਿਆ, ਫੇਰ ਮੈਂ ਭੱਜੀ ਆਈ। ਮੈਂ ਕਿਹਾ, ਕੀ ਹੋਇਆ ਭੈਣ ਜੀ, ਕਿਉਂ ਬੋਲਣ ਡਏ ਜੇ? ਬੋਲਣਾ ਆਂਦੀ ਕੀ ਆ, ਆ ਜਿਹੜੀ ਸਗਾਤ ਤੁਸੀਂ ਲਿਆਂਦੀ ਉਹਨੇ ਆਹ ਕੰਮ ਕੀਤਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੈ ਤਾਂ ਉਹਦੀ ਗਲਤੀ ਆ, ਉਹਨੂੰ ਏਦਾਂ ਨਹੀਂ ਕਰਨਾ ਚਾਹੀਦਾ। ਤੇ ਪਰ ਗੁੱਸਾ ਤਾਂ ਚੜਦਾ ਹੀ ਆ ਜਿੰਨਾ ਰੀਝ ਪ੍ਰੀਤ ਨਾਲ ਚੀਜ਼ ਲਾਈ ਹੋਵੇ।
ਉਹ ਚੱਲ ਗੁੱਸਾ ਤਾਂ ਚੜਦਾ ਕਿ ਉਹ ਨਿਆਣੀ ਹੈਗੀ, ਚੱਲ ਕਾਹਨੂੰ ਉਹਨੇ।
ਚੱਲ ਉਹ ਗੱਲ ਤੇ ਹੈ ਹੀ ਹੈ ਹੀ, ਤੁਹਾਨੂੰ ਇੱਕ ਹੋਰ ਚਿੱਠਾ ਦਿੰਨੀ ਆ। ਆਂਦੀ ਆ ਵੀ ਜਿਹੜਾ ਸਕੂਲ ਨੀ ਗੀ ਪਾਈ,
ਅੱਛਾ।
ਉੱਥੇ ਪੜ੍ਹਾਈ ਨੀ ਗੀ ਇੰਨੀ ਵਧੀਆ ਹੈਗੀ, ਉਹਨੂੰ ਕੁਛ ਆਉਂਦਾ ਨੀ ਗਾ, ਪੜ੍ਹਾਈ ਵੱਲ ਧਿਆਨ ਨੀ ਗਾ, ਤੇ ਮੇਰਾ ਇਰਾਦਾ ਵਾ ਹਟਾ ਕੇ ਤੇ ਕਰਨ ਦੇ ਸਕੂਲ ਪਾ ਦਾਂ।
ਤੇ ਉਹ ਮੇਰੀ ਗੱਲ ਸੁਣ, ਉਧਰ ਤੇ ਹੁਣ ਫੀਸ ਵਾਸ ਤਾਰੀ ਆ, ਸਾਰੇ ਕੰਮ ਹੋਏ ਆ, ਤੇ ਇੱਧਰ ਹੁਣ ਕਿੱਧਰ ਪਾਉਣਾ ਉਹਨੇ?
ਹੈ ਹੋ ਤੇ ਮੈਂ ਗੱਲ ਉਹਨੂੰ ਕਹੀ, ਮੈਂ ਕਿਹਾ ਉਹ ਤੇ ਫੀਸ ਤਾਰੀ ਆ ਸਾਲ ਦੀ, ਤੇ ਹੁਣ ਫਿਰ ਖੂਨ ਖਰਾਬੂ ਕਰਨੀ ਆ। ਕੋਈ ਗੱਲ ਨੀ, ਮੈਂ ਉਹਨੂੰ ਕਿਹਾ ਵੀ ਅਗਲੇ ਸਾਲ ਵੇਖ ਲਾਂਗੇ।
ਅੱਛਾ।
ਪਰ ਕਿੱਥੇ, ਇਹ ਕੁੜੀ ਲੈ ਆਈ ਆ ਤੁਹਾਨੂੰ ਉਹ ਹੀ ਚੰਗੀ ਨੀ ਲੱਗਦੀ। ਮੈਂ ਕਿਹਾ ਸਾਰਾ ਦਿਨ ਤੇ ਬਾਹਰ ਤੱਕ ਛੱਡਦੀ ਆ ਉਹਨੂੰ, ਕਿਤੇ ਘਰ ਕਿਤਾਬ ਫੜਾਈ ਹੋਵੇ ਤਾਂ ਉਹਦੇ ਪੱਲੇ ਕੁਛ ਪਵੇ। ਏਦਾਂ ਥੋੜਾ ਨਿਆਣੇ ਦੇ ਪੱਲੇ ਪੈਂਦਾ। ਨਾਲੇ ਜੇ ਨਿਆਣੇ ਦੀ ਇੱਕ ਵਾਰ ਨੀਂਹ ਵੱਜੇ ਨਾ ਫੇਰ ਨੀ ਕੋਈ ਗੱਲ, ਤੇ ਜਦੋਂ ਸ਼ੁਰੂ ਤੋਂ ਪੜਾਉਣਾ ਹੀ ਨੀਗਾ, ਕੋਈ ਨੀ ਤੂੰ ਖੇਡਿਆ ਤੂੰ ਇੱਧਰ ਨੂੰ ਚੱਲ ਜਾ, ਆਪਣੀ ਗਲਤੀ ਨੀ ਕੱਢਣੀ।
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਆ ਵੀ ਉਹਨੂੰ ਘਰ ਕਿਤਾਬ ਫੜਾ ਕੇ ਬਿਠਾਵੇ ਵੀ।
ਤੇ ਨਾਲੇ ਕਰਨੇ ਨਾਲ ਖੜਨਾ ਵਾ, ਕਦੇ ਵੀ ਨੀ ਖੜਨਾ ਉਹਨੇ ਤੇ ਨਾਲ ਇਹਨੂੰ।
ਉਹ ਚੱਲ ਉਹ ਤੇ ਕੋਈ ਗੱਲ ਨਹੀਂ ਆ, ਪਰ ਹੁਣ
ਹਾਂ ਲਾਮਾ ਦੇ ਕੇ ਗਈ ਤਾਂ ਬੋਲਦੀ ਜਾਣ ਡਈ ਹੋਣੀ ਆ।
ਚੱਲ ਵੇਖ ਲਾ ਤੂੰ ਵੀ ਆਪਣਾ ਕੋਈ ਕੰਮ ਕਰ ਤੇ ਮੈਂ ਨਾ ਮਾਰ ਕੇ ਆਇਆ ਹਵੇਲੀਓਂ ਫਿਰ।
ਉਹਨੇ ਤਾਂ ਬੋਲਣਾ ਹੀ, ਸੱਚਾ ਹੀ ਬੋਲਣ ਡਈ ਸੀ, ਹੁਣ ਅੰਦਰ ਵੜੀ, ਹੁਣ ਨਿਕਲ ਨੀ ਡਈ।
ਪਤਾ ਨਹੀਂ ਕਿੱਥੇ ਆ, ਵੇਖਾਂ ਤੇ ਸਹੀ ਇਹਨੂੰ ਮੈਂ। ਪੁੱਤ ਤੂੰ ਕਿੱਥੋਂ ਆਇਆ ਵਾ?
ਮੈਂ ਗੇਂਦ ਘਰ ਖੇਡਣ ਗਈ ਸੀ।
ਇਹਨਾਂ ਘਰ ਖੇਡਣ ਗਈ ਸੀ?
ਹੂੰ।
ਤੇ ਮੇਰੀ ਗੱਲ ਸੁਣ, ਤੂੰ ਸੱਚ ਸੱਚ ਦੱਸੀ ਕਿ ਤੂੰ ਬੂਟੇ ਪੁੱਟ ਕੇ ਆਇਆ ਕਿਸੇ ਦੇ?
ਨਹੀਂ।
ਪੁੱਤ ਜਿਹੜੀ ਜੀਵਨ ਆਂਟੀ ਆ ਨਾ, ਉਹ ਇੰਨਾ ਬੋਲ ਕੇ ਗਈ ਆ ਨਾ, ਕਹਿੰਦੀ ਵੀ ਤੁਹਾਡੀ ਕੁੜੀ ਨੇ ਨਾ ਸਾਡੇ ਬੂਟੇ ਪੁੱਟ ਦਿੱਤੇ ਆ, ਜੇ ਪੁੱਟ ਕੇ ਆਇਆ ਤੇ ਦੱਸ ਦੇ ਮੈਨੂੰ।
ਨਹੀਂ।
ਗੁਰਲੀਨ ਤੂੰ ਉਹਦੇ ਨਾਲ ਹੀ, ਇਹਨੇ ਪੁੱਟੇ ਭਲਾ ਬੂਟੇ ਉੱਥੇ? ਨਹੀਂ। ਉਹ ਤੇ ਪੁੱਤ ਬੜਾ ਬੋਲ ਕੇ ਗਈ ਆ ਤੇ ਕਿਸੇ ਦਾ ਏਦਾਂ ਨੁਕਸਾਨ ਨਹੀਂ ਕਰੀਦਾ ਹੋਈਦਾ ਚੰਗਾ। ਜੇ ਖੇਡਣਾ ਵਾ ਨਾ ਆਰਾਮ ਨਾਲ ਖੇਡੀਦਾ ਹੋਈਦਾ ਵਾ, ਤੇ ਜਾਂ ਤੂੰ ਇਹਨਾਂ ਘਰ ਜਾ ਕੇ ਖੇਡ ਲਿਆ ਕਰ, ਤੂੰ ਜੀਵਨ ਆਂਟੀ ਕੇ ਘਰ ਕੜੀ ਜਾਇਆ ਹੀ ਨਾ ਕਰ।
ਠੀਕ।
ਉਹ ਪਤਾ ਕਿੰਨੀਆਂ ਗੱਲਾਂ ਕਰਕੇ ਗਈ ਆ, ਤੇ ਨਾਲੇ ਟਾਈਮ ਨਾਲ ਘਰ ਆ ਜਾਇਆ ਕਰ।
ਠੀਕ ਆ।
ਠੀਕ ਆ? ਹੁਣ ਗਾਂਹ ਤੋਂ ਨੀ ਮੇਰੇ ਪੁੱਤ ਨੇ ਏਦਾਂ ਕਰਨਾ, ਠੀਕ ਆ? ਕਿਸੇ ਦਾ ਨੁਕਸਾਨ ਨਹੀਂ ਕਰਨਾ।
ਠੀਕ ਆ। ਠੀਕ।
ਅਬਲ ਤੇ ਤੂੰ ਬਾਹਰ ਜਾਇਆ ਹੀ ਨਾ ਕਰ, ਤੂੰ ਇੱਥੇ ਖੇਡ ਲਿਆ ਕਰ ਆਪਣੇ ਘਰੇ।
ਠੀਕ ਆ।
ਚੱਲ ਆ ਆ ਤੈਨੂੰ ਦਵਾਂ ਹੁਣ ਰੋਟੀ ਰਾਟੀ, ਕਦੋਂ ਦੀ ਗਈ ਆ ਖੇਡਣ।
ਮੰਮੀ ਵੇਖਿਆ ਕਿੱਦਾਂ ਪੁੱਛਣ ਡਈ ਉਹਨੂੰ ਵੀ ਬੂਟੇ ਪੁੱਟੇ ਸੀ?
ਹੂੰ।
ਏਦਾਂ ਨਿਆਣੇ ਦੱਸਦੇ ਹੁੰਦੇ ਆ? ਵੱਟ ਕੇ ਚਪੇੜ ਮਾਰੇ ਹਾਂ ਮੂੰਹ ਤੇ, ਵੇਖਿਓ ਕਿੱਦਾਂ ਦੱਸਦੀ ਆ।
ਨਿਆਣੇ ਨੇ ਜੇ ਪੁੱਟੇ ਹੋਣ, ਨਿਆਣਾ ਤਾਂ ਵੀ ਨਹੀਂ ਦੱਸਦਾ, ਉਹ ਤੇ ਘੂਰ ਕੇ ਪੁੱਛੇਗੀ ਫੇਰ ਦੱਸੂਗੀ, ਏਦਾਂ ਉਹਨੂੰ ਕਿੱਥੇ ਦੱਸਣਾ।
ਮੰਮੀ ਵੇਖ ਲੋ, ਮੈਂ ਉਹਨੂੰ ਹੁਣ ਪੁੱਛਿਆ ਵਾ ਤੇ ਉਹ ਕਹਿੰਦੀ ਵੀ ਮੈਂ ਤਾਂ ਉੱਥੇ ਪੁ- ਪੁੱਟ ਕੇ ਨਹੀਂ ਆਈ ਉਹਨਾਂ ਦੇ ਬੂਟੇ।
ਹਾਂ, ਫਿਰ ਉਹ ਝੂਠ ਬੋਲ ਕੇ ਗਈ ਆ ਉਹ ਸਿਆਣੀ।
ਕੀ ਪਤਾ ਹੁਣ ਆ ਗੁਰਲੀਨ ਵੀ ਕਹਿਣ ਡਈ, ਇਹ ਵੀ ਨਾਲ ਹੀ ਕਹਿੰਦੀ ਇਹ ਤੇ ਗਈ ਸਾਡੇ ਘਰ ਵਾ। ਤੇ ਮੈਂ ਉਹਨੂੰ ਪੁੱਛਿਆ ਵਾ, ਉਹ ਕਹਿੰਦੀ ਵੀ ਨਹੀਂ ਪੁੱਟੇ ਹੈਗੇ, ਅਸੀਂ ਤਾਂ ਉੱਧਰ ਖੇਡਣ ਡਈਆਂ ਸੀ। ਇੱਥੇ ਬਹਿ ਜਾ ਮੇਰਾ ਪੁੱਤ।
ਜਿੱਦਾਂ ਤੂੰ ਪੁੱਛਦੀ ਆ ਨਾ, ਏਦਾਂ ਨੀ ਨਿਆਣੇ ਦੱਸਦੇ ਹੁੰਦੇ।
ਅੜੀਏ ਇੱਕ ਗ- ਹਾਂ।
ਮਾਰੀ ਹੁੰਦੀ ਆ ਮੂੰਹ ਤੇ ਚਪੇੜ ਤੇ ਵੇਖਿਆ ਦੱਸਦੀ ਕਿ ਨਹੀਂ? ਨਹੀਂ ਦੱਸ ਹਾਂ ਤੂੰ ਬੂਟੇ ਪੁੱਟੇ ਸੀ ਕਿ ਨਹੀਂ ਪੁੱਟੇ?
ਨਹੀਂ।
ਤੂੰ ਉਹ ਤਾਂ ਕਹਿਣ ਆਈ ਸੀ ਘਰ ਵੀ ਇਹਨੇ ਪੁੱਟੇ ਆ, ਉਹਨੇ ਵੇਖਿਆ ਤੈਨੂੰ, ਝੂਠ ਕਿਉਂ ਬੋਲਦੀ ਆ? ਸੱਚੀ ਗੱਲ ਦੱਸ, ਪੁੱਟੇ ਸੀ?
ਦੀਦੀ ਜਦੋਂ ਉਹ ਕਹਿਣ ਡਈ ਆ ਤੇ ਉਹਨੇ ਨਹੀਂ ਪੁੱਟੇ ਹੋਣੇ, ਤੇ ਤੁਸੀਂ ਐਵੇਂ ਏਦਾਂ ਦਬਕੇ ਕਾਹਤੋਂ ਮਾਰਨ ਡਈ ਹੋ? ਜੇ ਨਹੀਂ ਯਕੀਨ ਤੇ ਤੁਸੀਂ ਗੁਰਲੀਨ ਕੋ ਪੁੱਛ ਲਓ, ਉਹ ਤੇ ਸਿਆਣੀ ਆ ਨਾ, ਇਹ ਤੇ ਚੱਲ ਨਿਆਣੀ ਆ ਵਿਚਾਰੀ।
ਨਾਲੇ ਆਪਣੇ ਘਰ ਖੇਡਿਆ ਕਰ ਹਾਂ, ਤੂੰ ਬਾਹਰ ਕੀ ਕਰਨ ਜਾਂਦੀ ਹੁੰਦੀ ਆ?
ਦੀਦੀ ਆਹ ਗੱਲ ਤੇ ਗਲਤ ਵਾ ਨਾ, ਹੁਣ ਨਿਆਣਾ ਖੇਡਣ ਚਲੀ ਜਾਂਦਾ ਵਾ, ਜੇ ਉਹ ਨਿਆਣੀ ਨਾਲ ਖੇਡਣ ਚਲੀ ਗਈ ਤੇ ਫਿਰ ਕੀ ਹੋ ਗਿਆ ਭਲਾ?
ਖੇਡਣ ਤੋਂ ਚਲੀ ਗਈ, ਠੀਕ ਆ, ਮੈਂ ਤੇਰੀ ਗੱਲ ਮੰਨਦੀ ਆ, ਪਰ ਨਾ ਲਾਮੇ ਝੋਲੀ 'ਚ ਪਾਉਣ ਨੂੰ ਤਿਆਰ ਆ ਫਿਰ। ਆ ਕਰਨ ਵੀ ਨਿਆਣਾ ਰਿਹਾ, ਕਦੀ ਲਾਮਾ ਨਹੀਂ ਲਿਆਂਦਾ, ਕਿੱਦਾਂ ਬੋਲ ਕੇ ਗਈ ਆ ਵੱਧ ਘੱਟ।
ਤੇ ਦੀਦੀ ਪਰ ਇਹ ਗੱਲ ਵਾ ਵੀ ਜੇ ਉਹ ਬੋਲ ਕੇ ਗਈ ਸੀ ਤੇ ਤੁਸੀਂ ਇੱਕ ਜਣਾ ਜਾ ਕੇ ਵੇਖ ਆਉਂਦੇ ਵੀ ਪੁੱਟੇ ਵੀ ਆ ਕਿ ਨਹੀਂ ਪੁੱਟੇ।
ਅਸੀਂ ਐਵੇਂ ਵੇਂਦੇ ਫਿਰਦੇ, ਤੇਰੀ ਕੁੜੀ ਸੀ, ਤੇਰੇ ਵੱਲੋਂ ਲਾਮਾ ਲੈ ਕੇ ਆਈ ਸੀ, ਤੂੰ ਵੇਖ ਜਾਂ ਨਾ ਵੇਖ, ਸਾਨੂੰ ਨੀ ਕੋਈ ਵੀ ਸ਼ੌਂਕ ਹੈਗਾ ਵੇਖਣ ਦਾ।
ਪੁੱਟ ਭਾਵੇਂ ਕੋਈ ਹੋਰ ਗਿਆ ਹੋਵੇ ਤੇ ਨਾ ਮੇਰੀ ਕੁੜੀ ਦਾ ਲਾਤਾ ਵੀ ਇਹਨੇ ਪੁੱਟੇ ਆ।
ਉਹ ਸ਼ਦੈਣ ਵਾ, ਉਹਨੇ ਵੇਖਿਆ ਤਾਂ ਤੁਹਾਡੇ ਘਰ ਆਈ ਆ ਨਾ ਦੱਸਣ।
ਤੇ ਉਹ ਹੁਣ ਤੁਹਾਡੇ ਸਾਹਮਣੇ ਹੀ ਕਹਿਣ ਡਈ ਆ ਕਿ ਮੈਂ ਨਹੀਂ ਪੁੱਟੇ ਹੈਗੇ।
ਇਹ ਨਿਆਣੀ ਦਾ ਤੂੰ ਯਕੀਨ ਕਰ ਲਿਆ ਵੀ ਇਹਨੇ ਨਹੀਂ ਪੁੱਟੇ, ਤੇ ਉਹ ਸਿਆਣੀ ਬਿਆਣੀ ਜਿਹੜੀ ਉਹ ਝੂਠੀ ਹੋ ਗਈ ਫਿਰ।
ਦੱਸ ਭਲ ਵੇਖੋ ਹਾਂ, ਤੁਹਾਨੂੰ ਲੱਗਣ ਡਿਆ ਵੀ ਉਹਨੇ ਪੁੱਟੇ ਹੋਣਗੇ।
ਜਾ ਦਲਜਿੰਦਰ, ਤੈਨੂੰ ਤਾਂ ਉੱਤੇ ਹੀ ਯਕੀਨ ਵਾ, ਜੇ ਮੁੜ ਕੇ ਉਹਨਾਂ ਦੇ ਗੇੜ ਗਾੜੀ ਤੂੰ ਗਈ ਨਾ ਤੇ ਵੇਖ ਲਈ ਤੇਰੇ ਮੈਂ ਚਪੇੜਾਂ ਮਾਰਨੀਆਂ ਈ, ਤੇਰੀ ਮਾਂ ਨੇ ਤਾਂ ਤੈਨੂੰ ਕੁਝ ਕਹਿਣਾ ਨਹੀਂਗਾ। ਸੁਣੀ ਨਾ ਮੇਰੀ ਗੱਲ?
ਦੀਦੀ ਏਦਾਂ ਨਾ ਕਰੋ ਤੁਸੀਂ, ਐਵੇਂ ਤੁਸੀਂ ਉਹਨੂੰ ਡਰਾਈ ਜਾਣ ਡੇ ਜੇ। ਪੁੱਟੇ ਉਹਦੇ ਬੀਟੇ।
ਡਰਾਉਣਾ ਮੈਂ ਕੀ ਆ?
ਚੱਲ ਤੂੰ ਪੁੱਤ, ਚੱਲ ਤੂੰ ਜਾ ਕੇ ਤੇ ਅੰਦਰ ਖੇਡ ਜਾ ਤੂੰ।
ਖੇਡਣਾ ਕੀ ਆ? ਕਾਪੀ ਕਿਤਾਬ ਉਹਨੂੰ ਫੜਾ ਹਾਂ, ਕਦੋਂ ਦੀ ਖੇਡਣ ਗਈ ਆ, ਹੁਣ ਫੇਰ ਅੰਦਰ ਜਾ ਕੇ ਖੇਡਣ ਡੈ ਪਏ।
ਤੇ ਕੋਈ ਗੱਲ ਨੀ, ਮੈਂ ਉਹਨੂੰ ਪੜ੍ਹਾ ਲੈਨੀ ਆ, ਤੁਸੀਂ ਇੰਨੀ ਟੈਨਸ਼ਨ ਕਾਹਤੋਂ ਲੈਣ ਡੇ ਜੇ? ਤੁਸੀਂ ਤੇ ਦਿਵਾਲੇ ਹੀ ਹੋ ਗਏ ਉਹਦੇ ਆਉਂਦੇ ਵਿਚਾਰੀ ਦੇ।
ਤੇ ਦਿਵਾਲੇ ਹੀ ਹੋਣਾ ਵਾ, ਜਦੋਂ ਲਾਗੇ ਛਾਗੇ ਕਿਸੇ ਨਾ ਕੂਣ ਬੋਲਣ ਜੋਗੇ ਹੀ ਨਹੀਂ ਸਾਨੂੰ ਰਹਿਣ ਦੇਣਾ।
ਉਹਦੀ ਤੇ ਓਦਾਂ ਹੀ ਆਦਤ ਵਾ ਬਸ, ਉਹ ਵੀ ਉਸੇ ਵੇਲੇ ਹੀ ਲ- ਲੜਨ ਆ ਜਾਂਦੀ ਆ। ਕੀ ਹੋ ਗਿਆ ਜੇ ਇੱਕ ਪਤਾ ਨੀ ਬੂਟਾ ਪੁੱਟਿਆ ਗਿਆ ਹੋਣਾ ਵਾ ਕਿ ਨਹੀਂ, ਤੇ ਉਹ ਵੀ ਉਸੇ ਵੇਲੇ ਲੜਨ ਆ ਗਈ ਤੇ ਤੁਹਾਨੂੰ ਵੀ ਗੱਲ ਦਾ ਮੌਕਾ ਮਿਲ ਗਿਆ ਵੀ ਚੱਲ ਹੁਣ ਗੱਲਾਂ ਕਰਨ ਦਾ ਹੋ ਗਿਆ ਵਾ ਟਾਈਮ।
ਤੇ ਜੇ ਤੂੰ ਹੀ ਸਮਝਾ ਕੇ ਰੱਖੇ ਤੇ ਇੱਥੋਂ ਤੱਕ ਨੌਬਤ ਆਵੇ ਹੀ ਨਾ ਫਿਰ।
ਚਲੋ ਠੀਕ ਆ, ਸਮਝਾ ਲੈਨੀ ਆ ਮੈਂ।
ਆਹੋ ਪਤਾ ਮੈਨੂੰ ਜਿੰਨਾ ਕੁ ਤੂੰ ਸਮਝਾਉਣਾ ਵਾ।
ਵੇਖਿਆ ਮੰਮੀ, ਨਾਲੇ ਤਾਂ ਗਲਤੀ ਕੀਤੀ ਨਿਆਣੇ ਨੇ ਤੇ ਨਾਲੇ ਉੱਤੋਂ ਦੀ ਵਲਣ ਡਈ ਆ।
ਹਾਂ, ਇਹੋ ਗੱਲ ਵਾ ਨਾ, ਫਿਰ ਨਿਆਣਾ ਭੂਏ ਚੜ ਜਾਂਦਾ ਵਾ ਜਦੋਂ ਇਹ ਮਾਂ ਹੀ ਗਾੜੀ ਉਹਦਾ ਸਾਥ ਦੇਈ ਜਾਊਗੀ ਵੀ ਨਹੀਂ ਇਹਨੇ ਆਹ ਕੰਮ ਕੀਤਾ ਨਹੀਂ ਕੀਤਾ, ਉਹਨੂੰ ਡਾਂਟ ਕੇ ਪੁੱਛੇ ਵੀ ਜੇ ਮੁੜ ਕੇ ਇਹ ਕੰਮ ਗਲਤ ਕੀਤਾ ਤੇ ਤੈਨੂੰ ਮੈਂ ਚੰਡਣਾ ਬੜਾ ਈ।
ਅਜੇ ਤੇ ਨਿਆਣੀ ਆ, ਤੇ ਜੇ ਕੱਲ ਨੂੰ ਲਾਮੇ ਲਿਆਂਦੇ ਫੇਰ ਇਹਦਾ ਕੀ ਜਾਣਾ ਵਾ?
ਆਹੋ, ਉਹ ਤੇ ਗੱਲ ਹੈਗੀ ਆ, ਫਿਰ ਨਿਆਣੇ ਨੂੰ ਗੇਜ ਪੈ ਜਾਂਦੀ।
ਗੇਜ ਪੈ ਜਾਂਦੀ ਆ।
ਆਹੋ
ਹੁਣ ਵੀ ਆਂਦੇ ਜਾ ਖੇਡ, ਇੱਕ ਉਹ ਦੂਜੀ ਕੁੜੀ ਆ ਨਾਲ, ਉਹ ਕਿਤੇ ਨਾ ਬੂਹਾ ਹੀ ਵੱਢ ਵੱਢ ਕੇ ਖਾ ਲੈਂਦੀ, ਆ ਜਾ ਖੇਡੀਏ, ਆ ਜਾ ਖੇਡੀਏ। ਉਹਦੀ ਮਾਂ ਵੀ ਨੀ ਉਹਨੂੰ ਡੱਕਦੀ ਵਰਜਦੀ ਵੀ ਕਿਤੇ ਕਿਤਾਬ ਵੀ ਫੜ ਲਿਆ ਕਰ।
ਆਹੋ, ਤੇ ਡੱਕਣਾ ਚਾਹੀਦਾ ਨਾ ਨਿਆਣੇ ਨੂੰ, ਜਦੋਂ ਪੈਸੇ ਲਾਉਣੇ ਸਕੂਲਾਂ ਦੇ ਵਿੱਚ ਤੇ ਫਿਰ ਜੇ ਬੱਚੇ ਨੇ ਪੜ੍ਹਨਾ ਨਹੀਂ ਤੇ ਫਾਇਦਾ ਕੀ ਆ?
ਫੇਰ ਕਹਿ ਦੂ ਕਿ ਸਕੂਲ ਹੋਰ ਚ ਪਾ ਦੋ, ਇਹ ਸਕੂਲ ਚ ਪੜ੍ਹਾਈ ਹੈ ਨਹੀਂ। ਫੇਰ ਸਕੂਲਾਂ ਦਾ ਕਸੂਰ ਨਿਕਲ ਜਾਂਦਾ ਵਾ, ਗਲਤੀ ਆਪਣੀ ਆ, ਪੜ੍ਹਾਉਣਾ ਨਿਆਣੇ ਨੂੰ ਆਪ ਨੀ ਗਾ।
ਸਕੂਲਾਂ ਦਾ ਕੋਈ ਕਸੂਰ ਨੀ ਗਾ ਹੁੰਦਾ, ਬੱਚੇ ਨੂੰ ਆਪ ਘਰ ਮਾਂ ਪੜ੍ਹਾਵੇ ਥੋੜਾ ਬਹੁਤਾ, ਤੇ ਹੁਣ ਸਾਰਾ ਸਕੂਲੇ ਹੀ ਥੋੜਾ ਪੜ੍ਹਨਾ ਬੱਚੇ ਨੇ, ਘਰ ਵੀ ਤੇ ਕੁਛ ਪੜ੍ਹਾਉਣਾ ਚਾਹੀਦਾ ਨਾ।
ਉਹੀ ਤਾਂ ਗੱਲ ਵਾ।
ਆਹੋ, ਉਹ ਧਿਆਨ ਨਹੀਂ ਦੇਣਾ।
ਚੱਲ ਮੈਂ ਵੀ ਵੇਖਾਂ।
ਚਲੋ ਕਰੋ ਕੰਮ, ਇੱਥੇ ਏਦਾਂ ਹੀ ਨਾ ਕਰਦੇ ਰਹਿਣਾ।
ਬਾਸ਼ੀ ਕੀ ਹਾਲ ਚਾਲ ਆ?
ਵਧੀਆ ਜੀ ਭਾਜੀ, ਤੁਸੀਂ ਸੁਣਾਓ?
ਹੋਰ ਸੁਣਾ, ਪਰਿਵਾਰ ਠੀਕ ਠਾਕ ਵਾ?
ਬਸ ਠੀਕ ਠਾਕ ਹੈ। ਵਧੀਆ ਵਧੀਆ ਭਾਜੀ।
ਕਿੱਧਰ ਚੱਲ ਪਿਆ ਵਾ?
ਮੈਂ ਭਾਜੀ ਇੱਧਰ ਹੀ ਆਇਆ ਸੀ ਕੰਮ।
ਕੰਮ ਹੀ ਕੋਈ?
ਹਾਂਜੀ ਹਾਂਜੀ, ਤੁਹਾਡੇ ਵੱਲ ਹੀ ਆਇਆ ਸੀ।
ਹਾਂ ਦੱਸੋ। ਹਾਂਜੀ ਹਾਂਜੀ।
ਲਵਲੀ ਵੀ ਕਹਿਣ ਡੇ ਪੈਲੀ ਵੇਚਣ ਡਿਆ।
ਤੈਨੂੰ ਕਿਹਨੇ ਦੱਸਿਆ ਵਾ?
ਮੈਨੂੰ ਇਦਾਂ ਹੀ ਪਤਾ ਲੱਗਿਆ, ਉੱਡਦੀ ਉੱਡਦੀ ਗੱਲ ਦਾ ਹੀ ਪਤਾ ਲੱਗਾ ਲਾਗੋਂ ਗਵਾਂਢ, ਆਪਣੇ ਗਵਾਂਢੀਆਂ ਕੋਈ।
ਅੱਛਾ,
ਇਹ ਕਹਿਣ ਡੇ ਵੀ ਆਹ ਰਾਜੇ ਹੁਣਾਂ ਨੂੰ ਪੈਲੀ ਵੇਚਣੀ ਹੈ।
ਲਵਲੀ ਵੇਚਣ ਡਿਆ ਰਾਜੇ ਹੁਣਾਂ ਨੂੰ ਪੈਲੀ?
ਹਾਂਜੀ, ਰਾਜੇ ਹੁਣਾਂ ਨੂੰ ਡਿਆ ਜੇ ਵੇਚਣ।
ਨਹੀਂ ਯਾਰ ਬਾਸ਼ੀ, ਤੈਨੂੰ ਭੁਲੇਖਾ ਲੱਗਾ ਹੋਣਾ ਈ ਓ। ਜੇ ਉਹਨੇ ਵੇਚਣੀ ਹੁੰਦੀ ਤੇ ਉਹਨੇ ਮੇਰੇ ਨਾਲ ਗੱਲ ਕਰਨੀ ਸੀ।
ਨਹੀਂ ਨਹੀਂ, ਭੁਲੇਖਾ ਕਾਹਦਾ ਲੱਗਣਾ ਵਾ, ਹੁਣ ਸਾਡੇ ਨਾਲ ਹੀ ਤੇ ਰਹਿੰਦਾ ਵਾ, ਪਤਾ ਤੇ ਲੱਗ ਹੀ ਜਾਂਦਾ ਵੇਚਣ ਡਿਆ ਜੇ।
ਅੱਛਾ,
ਹਾਂਜੀ ਵੀਰ, ਉਹ ਜਿਹੜਾ ਪੈਲੀ ਜਿਹੜੀ ਵੇਚਣ ਡਿਆ ਵਾ, ਉਹ ਤੁਹਾਡਾ ਤੇ ਵੈਰ ਆ, ਤੁਹਾਡਾ ਸ਼ਰੀਕਾ ਲੱਗਦਾ ਵਾ, ਤੇ ਜੇ ਪੈਲੀ ਉਹਨਾਂ ਨੇ ਲੈ ਲਈ ਤੇ ਤੁਹਾਡੇ ਪੱਲੇ ਕੀ ਰਹਿ ਜਾਣਾ?
ਉਹ ਗੱਲ ਤੇ ਬਾਸ਼ੀ ਤੇਰੀ ਠੀਕ ਆ ਯਾਰ, ਜੇ ਤੂੰ ਮੈਨੂੰ ਨਾ ਦੱਸਦਾ ਤੇ ਦੀਵੇ ਥੱਲੇ ਤੇ ਹੁੰਦਾ ਵਾ ਹਨੇਰਾ, ਤੇ ਸਾਨੂੰ ਤੇ ਪਤਾ ਨਹੀਂ ਸੀ ਲੱਗਣਾ ਵੀ ਇਹ ਪੈਲੀ ਵੇਚਣ ਡਿਆ ਕਿ ਨਹੀਂ ਵੇਚਣ ਡਿਆ।
ਹੂੰ ਹੂੰ।
ਆਹ ਤੇ ਭਰਾ ਤੇਰਾ ਭਲਾ ਹੋਏ ਜਿਹੜਾ ਤੂੰ ਆਣ ਕੇ ਦੱਸਦਾ ਮੈਨੂੰ ਵੀ ਉਹ ਪੈਲੀ ਵੇਚਣ ਡਿਆ।
ਮੈਂ ਤਾਂ ਕਰਕੇ ਦੱਸਣ ਆਇਆ ਸੀ, ਮੈਂ ਕਿਹਾ ਤੁਹਾਡੇ ਘਰਾਂ ਦੇ ਜਿੱਦਾਂ ਮਰਜ਼ੀ ਤੁਹਾਡੇ ਨਾਲ ਚੱਲ ਮਾੜਾ ਮੋਟਾ ਹੈਗਾ ਵਾ, ਤੇ ਮੈਨੂੰ ਗੱਲ ਦਾ ਪਤਾ ਲੱਗਿਆ ਤੇ ਮੈਂ ਕਿਹਾ ਪਹਿਲਾਂ ਜਾ ਕੇ ਤੇ ਵੀਰ ਨੂੰ ਦੱਸ ਕੇ ਆਵਾਂ।
ਉਹਨੇ ਨੇ ਆਹ ਤਾਂ ਬਾਸ਼ੀ ਬਹੁਤਾ ਵਧੀਆ ਕੀਤਾ ਈ ਉਹ।
ਹੂੰ।
ਉਦਾਂ ਮੈਨੂੰ ਪਤਾ ਲੱਗਾ ਸੀ ਘਰ ਵੀ ਨਾ ਬਾਸ਼ੀ ਮੰਮੀ ਨਾਲ ਗੱਲਾਂ ਕਰਦਾ ਸੀ ਵੀ ਮੈਂ ਆਪਣੇ ਹਿੱਸੇ ਦੀ ਪੈਲੀ ਵੇਚ ਦੇਣੀ ਆ, ਤੇ ਮੈਂ ਤਾਂ ਸੋਚਿਆ ਵੀ ਉਦਾਂ ਗੱਲਾਂ ਬਾਤਾਂ ਕਰਦਾ ਵਾ, ਇਹਨੇ ਜੋਗਾ ਹੈਗਾ ਵਾ, ਨਾਲੇ ਪੈਲੀ ਤੇ ਹੈਗੀ ਮੰਮੀ ਦੇ ਨਾਂ, ਇਹ ਵੇਚ ਨਹੀਂ ਸਕਦਾ।
ਹਾਂਜੀ। ਹੂੰ। ਹਾਂਜੀ ਹਾਂਜੀ, ਆਹ ਨਹੀਂ, ਇਹ ਤੇ ਗੱਲ ਸਹੀ ਜੀ। ਬਾਕੀ ਉਹਨੇ ਬਾਹਰ ਬੂਰ ਜਾਣਾ ਵਾ ਤੇ ਤਾਂ ਕਰਕੇ ਪੈਲੀ ਵੇਚਣ ਡਿਆ ਵਾ। ਤੇ ਬਾਕੀ ਇਹ ਹੋ ਵੀ ਭਾਜੀ ਪੈਸਾ ਤੇ ਤੁਹਾਡੇ ਕੋਲ ਤਾਂ ਬਾਬੇ ਦੀ ਕਿਰਪਾ ਨਾਲ ਅੱਗੇ ਬੜਾ ਵਾ।
ਉਹ ਯਾਰ ਬਾਸ਼ੀ ਪੈਸੇ ਤੇ ਹੁਣ ਹੈਗੇ ਆ, ਇਹ ਹੁਣ ਮੈਨੂੰ ਕਹਿਣ ਡਿਆ ਵੀ ਮੈਨੂੰ ਬਾਹਰ ਭੇਜੋ।
ਹੂੰ।
ਹੁਣ ਤੈਨੂੰ ਵੀ ਪਤਾ ਵਾ ਵੀ ਕਰਨ ਜਵਾਨ ਹੋਇਆ, ਹੁਣ ਮੈਂ ਇਹਨੂੰ ਭੇਜਾਂ ਕਿ ਜਾਂ ਉਹਨੂੰ ਭੇਜਾਂ,
ਹਾਂਜੀ। ਹਾਂ ਨਹੀਂ, ਪਹਿਲਾਂ ਤੁਸੀਂ ਤੇ ਆਪਣੇ ਘਰ ਦਾ ਹੀ ਵੇਖਣਾ।
ਠੀਕ ਆ ਕਿ ਨਹੀਂ?
ਹਾਂਜੀ।
ਅਹ ਚੱਲ ਕੋਈ ਗੱਲ ਨਹੀਂ, ਬੜਾ ਤੇਰਾ ਧੰਨਵਾਦ ਤੂੰ ਆਣ ਕੇ ਦੱਸਤਾ।
ਚੱਲ। ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਨਾ ਨਾ, ਬਸ ਭਾਜੀ ਚੱਲੀਏ, ਮੈਂ ਵੀ ਲੱਗਣਾ ਸੀ ਕਿਤੇ ਕੰਮ ਤੇ, ਤਾਂ ਕਰਕੇ।
ਆ ਫੇਰ ਚਾਹ ਪਿਆਈਏ। ਆ ਚੱਲ ਠੀਕ ਆ।
ਚੰਗਾ, ਓਕੇ ਭਾਜੀ।
ਵੇਖ ਲੈ। ਚੱਲ ਆ ਵੀ ਚੰਗਾ ਹੋ ਗਿਆ ਬਾਸ਼ੀ ਆਣ ਕੇ ਦੱਸ ਗਿਆ ਈ ਉਹ ਵੀ ਲਵਲੀ ਤੁਹਾਡਾ ਜ਼ਮੀਨ ਵੇਚਣ ਡਿਆ, ਤੇ ਜੇ ਇਹ ਨਾ ਦੱਸਦਾ ਤੇ ਸਾਨੂੰ ਕਿੱਥੋਂ ਪਤਾ ਲੱਗਣਾ ਹੈ? ਇਹਨੇ ਤੇ ਬਾਹਰੋਂ ਬਾਹਰ ਸਾਰੇ ਕੰਮ ਕਰ ਲੈਣੇ। ਨਾਲੇ ਵੀ ਇਹ ਸ਼ਰੀਕਾਂ ਨੂੰ ਦੇਣ ਡਿਆ ਜਿਨ੍ਹਾਂ ਨਾਲ ਸਾਰੀ ਉਮਰ ਸਾਡਾ ਕਪੱਤ 'ਚ ਲੰਘ ਗਿਆ। ਕੋਈ ਗੱਲ ਨਹੀਂ, ਮੈਂ ਕਰਦਾ ਘਰ ਜਾ ਕੇ ਗੱਲ।